ਸਤਿ ਸ੍ਰੀ ਅਕਾਲ ਜੀ। ਪਿੰਡ ਬੱਛੋਆਣੇ ਗਏ, ਪਾਈਪਾਂ ਤਿਆਰ ਕੀਤੀਆਂ ਸ਼ੈੱਡ ਦੀਆਂ ਤੇ 50 ਬਾਈ 16 ਦਾ ਸ਼ੈੱਡ ਤਿਆਰ ਕੀਤਾ। ਪਾਈਪਾਂ ਤਿਆਰ ਕਰਨ ਤੋਂ ਬਾਅਦ ਆਹ ਜਗ੍ਹਾ ਤੇ ਆਪਾਂ ਨੇ ਬਣਾਉਣਾ ਸ਼ੈੱਡ ਤੇ ਨਾਲ ਮੇਰੇ ਖੀਵੇ ਵਾਲਾ ਬੱਗੀ ਪਾਈਪਾਂ ਲੱਗ ਗਿਆ ਤਿਆਰ ਕਰਨ। ਦੇਖੋ ਜੀ, ਅਸੀਂ ਪਾਈਪਾਂ ਜੜਤੀਆਂ, ਸਕੰਜਾ ਬਣਾ ਲਿਆ। ਸਕੰਜਾ ਬਣਾਉਣ ਤੋਂ ਬਾਅਦ ਪਾਈਪਾਂ ਨੂੰ ਦਿੱਤੀਆਂ ਸਪੋਰਟਾਂ। ਕਾਲਾ ਫੜੀ ਖੜਾ ਘੋੜੀ ਬੱਛੋਆਣੀਆਂ ਤੇ ਸਕੰਜਾ ਹੋ ਗਿਆ ਸਾਡਾ ਤਿਆਰ।
ਵੀਡੀਓ ਤਾਂ ਉਰੇ ਬਹੁਤ ਘੈਂਟ ਆਉਂਦੀ ਆ ਓਏ।
ਸਕੰਜਾ ਪੂਰਾ ਪਾਈਪਾਂ ਪੂਪਾਂ ਦੀਆਂ ਸਪੋਰਟਾਂ ਲਾ ਕੇ ਪੂਰਾ ਚੰਗੀ ਤਰ੍ਹਾਂ ਦਿੱਤਾ ਮੜ੍ਹ ਦਿੱਤਾ, ਹਨੇਰੀ ਨਾਲ ਹੱਲੇ ਨਾ। ਦੇਖੋ, ਹੁਣ ਸ਼ੈੱਡ ਚਾਦਰਾਂ ਧਰਨ ਤੋਂ ਬਾਅਦ ਹੋ ਗਿਆ ਸਾਡਾ ਤਿਆਰ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰੋ। ਦੇਖੋ ਜੀ, ਕਿਹੋ ਜਿਹਾ ਲੱਗਿਆ ਕੰਮ। ਧੰਨਵਾਦ।